Good evening ਜੀ, good evening, good evening, good evening, good evening. ਠੀਕ ਹੋ ਸਾਰੇ? ਗੁੱਡ ਇਵਨਿੰਗ ਜੀ, ਗੁੱਡ ਇਵਨਿੰਗ, ਗੁੱਡ ਇਵਨਿੰਗ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਕ੍ਰਿਸ਼ਨਾ, ਰਾਮ ਰਾਮ ਜੀ, ਰਾਮ ਰਾਮ। Sujinder Kaur, good evening, good evening, a very good evening to everybody. ਅੱਛਾ, ਅੱਜ ਦੀ ਕਲਾਸ ਦੇ ਵਿੱਚ, ਅੱਜ ਦੀ ਜਿਹੜੀ ਕਲਾਸ ਹੈ ਉਹ ਸਪੈਸ਼ਲ ਹੈ। ਅਨਐਕਸਪੈਕਟਡ ਕਲਾਸ ਰੱਖੀ ਹੈ, ਕੁਛ ਇੰਨਾ ਪਲਾਨ ਨਹੀਂ ਕੀਤਾ ਸੀਗਾ, ਬਸ ਇਹ ਅਨਐਕਸਪੈਕਟਡ ਕਲਾਸ ਦੇ ਵਿੱਚ ਜਸਟ ਇੱਕ ਦਿਮਾਗ 'ਚ ਆਈਡੀਆ ਆਇਆ, ਉਸ ਚੀਜ਼ ਨੂੰ ਇੰਪਲੀਮੈਂਟ ਕਰਨ ਵਾਸਤੇ ਇੱਕ ਛੋਟੀ ਜਿਹੀ ਕਲਾਸ ਰੱਖਤੀ। ਉਸ ਚੀਜ਼ ਨੂੰ ਇੰਪਲੀਮੈਂਟ ਕਰਾਂਗੇ ਵੀ ਬਹੁਤ ਅੱਛੇ ਤਰੀਕੇ ਨਾਲ ਕਰਾਂਗੇ। ਪਹਿਲਾਂ ਤਾਂ ਸਾਰਿਆਂ ਦੇ ਮਾਈਂਡ 'ਚ ਕਿਉਰਿਓਸਿਟੀ ਬਣੀ ਹੋਈ ਹੈ ਵੀ ਆਹ ਜਿਹੜਾ ਮਾਸਟਰ ਨੇ ਲਿਖਿਆ ਹੋਇਆ ਨਾ, ਵੀ ਆਹ ਵਰਡ ਲਿਖਿਆ ਹੋਇਆ ਧਮਾਕਾ ਸ਼ਾਮ ਨੂੰ 5 ਵਜੇ, ਠੀਕ ਹੈ, ਜ਼ਰੂਰ ਕਰਾਂਗੇ ਜੀ, ਐਡੀ ਕੋਈ ਖਾਸੀ ਗੱਲ ਨਹੀਂ। ਪਹਿਲਾਂ ਫਟਾਫਟ ਕੀ ਕਰੋ, ਕਲਾਸ ਨੂੰ ਸ਼ੇਅਰ ਕਰ ਦਿਓ, ਠੀਕ ਹੈ। ਫਟਾਫਟ ਜਿਹੜੀ ਆਪਣੀ ਕਲਾਸ ਹੈ ਨਾ ਸ਼ੇਅਰ ਕਰ ਦਿਓ। ਗੁੱਡ ਇਵਨਿੰਗ ਸਰ ਜੀ, ਗੁੱਡ ਇਵਨਿੰਗ, ਗੁੱਡ ਇਵਨਿੰਗ। ਜਲਦੀ ਜਲਦੀ ਕਲਾਸ ਨੂੰ ਸ਼ੇਅਰ ਕਰ ਦਿਓ। ਅੱਜ ਦੀ ਕਲਾਸ ਦੇ ਵਿੱਚ ਇੱਕ ਸਪੈਸ਼ਲ ਅਨਾਉਂਸਮੈਂਟ ਹੈ ਤੁਹਾਡੇ ਸਾਰਿਆਂ ਵਾਸਤੇ। ਅੱਛਾ, ਬੜੇ ਮੈਸੇਜ ਜਦੋਂ ਦਾ ਮੈਂ ਆਹ ਆਪਣਾ ਪਰਸਨਲ ਕਰਿਆ ਨਾ, ਬੜੇ ਮੈਸੇਜ ਰੂਟੀਨ ਦੇ ਵਿੱਚ ਆਉਂਦੇ ਨੇ। ਸਰ ਮੈਸੇਜ ਕਿਸ ਰਿਗਾਰਡਿੰਗ ਆਉਂਦੇ ਨੇ? ਸਰ ਸਾਨੂੰ ਇਦਾਂ ਦੱਸੋ ਜੀ ਵੀ ਆਹ ਚੀਜ਼ ਕਿਵੇਂ ਕਰੀਏ, ਸਰ ਜੀ ਆਹ ਚੀਜ਼ ਦਾ ਕੋਈ ਇਫੈਕਟ ਹੈ, ਆਹ ਚੀਜ਼ ਕਿਵੇਂ ਹੋ ਸਕਦੀ ਹੈ ਜੀ, ਮਾਸਟਰ ਜੀ ਬਹੁਤ ਤੰਗ ਹੈ ਜੀ, ਸਾਡੇ ਪੜ੍ਹਾਈ ਦਾ ਟਾਈਮ ਨਹੀਂ ਲੱਗਦਾ ਜੀ, ਟਾਈਮ ਟੇਬਲ ਦੱਸ ਦਿਓ ਜੀ, ਬੜੀਆਂ ਚੀਜ਼ਾਂ ਨੇ। ਅੱਛਾ, ਉਹ ਸਾਰੀਆਂ ਚੀਜ਼ਾਂ ਦਾ ਸੋਲੂਸ਼ਨ ਲੈ ਕੇ ਆਇਆ। ਜਸਟ ਇੱਕ ਵੀਡੀਓ ਦੇਖਿਓ, ਉਸ ਤੋਂ ਬਾਅਦ ਇਸ ਚੀਜ਼ ਨੂੰ ਫੋਲੋ ਕਰਿਓ, ਹਰ ਇੱਕ ਚੀਜ਼ ਦਾ ਹੱਲ ਹੋਊਗਾ। ਜੇ ਪੜ੍ਹਨ ਦਾ ਟਾਈਮ ਨਹੀਂ ਲੱਗਦਾ ਸਰ, ਟਾਈਮ ਜ਼ਿਆਦਾ ਕੰਜ਼ਿਊਮ ਹੋ ਜਾਂਦਾ, ਪ੍ਰੋਡਕਟਿਵਿਟੀ ਆਉਂਦੀ ਨਹੀਂ, ਪ੍ਰੋਡਕਟਿਵਿਟੀ ਆਉਂਦੀ ਨਹੀਂ, ਹਨਾ। ਜਾਂ ਫਿਰ ਕੁਝ ਸਟੂਡੈਂਟ ਦੇ ਇਹ ਸੀਗੇ, ਸਰ ਜੀ ਨੋਟਸ ਹੀ ਨਹੀਂ ਮਿਲ ਪਾ ਰਹੇ, ਕਿੱਥੋਂ ਪੜ੍ਹੀਏ ਸਰ ਜੀ, ਦਾਇਰਾ ਹੀ ਇੰਨਾ ਵੱਡਾ, ਕਿੱਥੋਂ ਪੜ੍ਹੀਏ, ਅਸੀਂ ਟਰਸਟ ਹੀ ਨਹੀਂ ਕਰ ਸਕਦੇ ਕਿਸੇ ਤੇ, ਬੜੇ ਬੜੇ ਇਸ਼ੂ ਸੀ। ਕੋਈ ਦਿੱਕਤ ਨਹੀਂ, ਹਰ ਇੱਕ ਚੀਜ਼ ਦਾ ਹੱਲ ਹੈ ਆਪਣੇ ਕੋਲੇ। ਤੁਸੀਂ ਪਹਿਲਾਂ ਲਾਈਕ ਵੀ ਕਰਿਓ ਸੈਸ਼ਨ ਨੂੰ ਤੇ ਸ਼ੇਅਰ ਕਰਿਓ, ਫਟਾਫਟ ਕਲਾਸ ਨੂੰ ਸ਼ੇਅਰ ਕਰ ਦਿਓ। ਅੱਜ ਦੀ ਜਿਹੜੀ ਕਲਾਸ ਹੈ ਨਾ, ਗੁੱਡ ਮਾਰਨਿੰਗ ਸਰ ਜੀ, ਗੁੱਡ ਮਾਰਨਿੰਗ ਵਾਲਾ ਕਿਹੜਾ ਹੋਇਆ ਤੂੰ, ਠੀਕ ਹੈ। ਅੱਛਾ, ਹੁਣ ਬੜੇ ਧਿਆਨ ਨਾਲ ਦੇਖਿਓ, ਅੱਜ ਦੀ ਕਲਾਸ ਨੂੰ ਸ਼ੇਅਰ ਕਰੋ। ਅੱਜ ਦੀ ਕਲਾਸ ਜਿਹੜੀ ਸ਼ੇਅਰ ਹੈ ਨਾ, ਇਹੀ ਇੰਪੋਰਟੈਂਟ ਹੈ ਤੁਹਾਡਾ, ਠੀਕ ਹੈ ਜੀ, ਇਹੀ ਚੀਜ਼ ਇੰਪੋਰਟੈਂਟ ਹੈ। ਸਤਿ ਸ਼੍ਰੀ ਅਕਾਲ ਜੀ ਅਮਨਦੀਪ ਕੌਰ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਅੱਛਾ, ਹੁਣ ਦੇਖੋ ਬੜੇ ਧਿਆਨ ਨਾਲ, ਆਪਣੇ ਕੋਲੇ ਲਿਖਿਆ ਹੋਇਆ ਸਰ ਧਮਾਕਾ 5 ਵਜੇ, ਛੋਟਾ ਜਿਹਾ ਹੀ ਹੈ, ਇੰਨਾ ਵੱਡਾ ਨਹੀਂ ਹੋਊ ਆਪਣਾ ਧਮਾਕਾ, ਜਸਟ ਛੋਟਾ ਜਿਹਾ ਹੀ ਹੈ, ਠੀਕ ਹੈ ਜੀ। ਗਗਨ ਆ ਗਏ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਜਮਾ ਛੋਟਾ ਜਿਹਾ ਧਮਾਕਾ ਹੋਊਗਾ, ਦੱਸਦਾ ਕੀ ਹੈ।
ਸਰ, ਬੀਤੇ ਦਿਨ ਹੀ ਤੁਹਾਨੂੰ ਪਤਾ ਹੈ ਵੀ ਆਪਾਂ ਆਪਣੀ ਇੱਕ ਐਪ ਬਣਾਈ, ਠੀਕ ਹੈ? ਤੁਹਾਨੂੰ ਪਤਾ ਹੈ ਵੀ ਆਪਾਂ ਇੱਕ ਐਪ ਬਣਾਈ। ਆਪਣੀ ਐਪ ਤੇ ਪਹਿਲਾਂ ਤਾਂ ਸਾਰਿਆਂ ਨੂੰ ਮੈਂ ਵਧਾਈਆਂ ਦੇਣਾ ਚਾਹੂੰਗਾ, ਜਿੰਨੇ ਵੀ ਜਾਣੇ ਹੈਗੇ ਆਪਣੀ ਐਪ ਤੇ ਜੁੜੇ ਹਨਾ, ਜਾਂ ਜਿਨ੍ਹਾਂ ਨੇ ਮੇਰੀ ਗੱਲ ਮੰਨੀ ਵੀ ਹਾਂ ਸਰ, ਆਪਣੇ ਕੋਲ ਐਪ ਹੈ। ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ, ਕਿਉਂਕਿ ਆਪਣੀ ਛੋਟਾ ਜਿਹਾ ਪਰਿਵਾਰ ਹੈ 50 ਕੁ ਜਾਣਿਆਂ ਦਾ ਹਾਲੇ ਤੱਕ, ਤੇ ਉਹਨਾਂ ਦੀ ਬਦੌਲਤ ਸਾਰਿਆਂ ਨੇ ਇੱਕ ਚੀਜ਼ ਕਹੀ ਵੀ ਸਰ, ਐਪ ਬਣਾਉਣੀ ਜ਼ਰੂਰੀ ਹੈ ਜੀ। ਇੱਕ ਦੋ ਮੈਸੇਜ ਆਏ ਸੀਗੇ, ਐਪ ਬਣਵਾ ਲਓ ਜੀ। ਜਦੋਂ ਆਪਾਂ ਐਪ ਬਣਵਾਵਾਂਗੇ ਤਾਂ ਇਸ ਚੀਜ਼ ਨਾਲ ਕੀ ਹੋਊਗਾ? ਸਟੂਡੈਂਟ ਜਿਹੜੇ ਉਹਨਾਂ ਨੂੰ ਜ਼ਿਆਦਾ ਇਫੈਕਟਿਵ ਤਰੀਕੇ ਨਾਲ ਪੜ੍ਹਾਇਆ ਜਾ ਸਕਦਾ। ਮੈਂ ਕਿਹਾ ਚਲੋ ਠੀਕ ਹੈ, ਨੋ ਡਾਊਟ। ਫਿਰ ਸਾਰਿਆਂ ਨੂੰ ਮੁਬਾਰਕਾਂ, ਆਪਣੀ ਜਿਹੜੀ ਇੱਕ ਹੈ ਐਪ ਬਣ ਚੁੱਕੀ ਹੈ ਜੀ। ਐਪ ਦਾ ਨਾਮ ਕੀ ਹੈ? ਐਪ ਦਾ ਨਾਮ ਮੇਰੇ ਨਾਮ ਤੋਂ ਹੈ। ਐਪ ਦਾ ਨਾਮ ਸਰ, ਦੋ ਐਪਸ ਬਣੀਆਂ ਨੇ। ਇੱਕ ਤਾਂ ਐਂਡਰੋਇਡ, ਜਿਹੜੇ ਬੰਦੇ ਐਂਡਰੋਇਡ ਯੂਜ਼ ਕਰਦੇ ਨੇ ਉਹਨਾਂ ਲਈ ਜਿਹੜੀ ਐਪ ਹੈਗੀ ਹੈ ਸਰ, ਉਹ ਐਪ ਹੈਗੀ ਹੈ ਆਪਣੇ ਕੋਲੇ, ਉਹ ਐਪ ਹੈਗੀ ਹੈ ਸਰ Raman Bhullar। ਉਹ Raman Bhullar ਸਰਚ ਕਰਨਗੇ ਜਾ ਕੇ, ਠੀਕ ਹੈ ਜੀ? ਉਹ ਕੀ Raman Bhullar ਸਰਚ ਕਰਨਗੇ। ਜਦੋਂ Raman Bhullar ਸਰਚ ਕਰਨਗੇ ਤਾਂ ਉਹਨਾਂ ਨੂੰ ਪਲੇ ਸਟੋਰ ਤੇ ਲੋਗੋ ਕੁਝ ਮਿਲੂਗਾ। ਸਰ, ਲੋਗੋ ਕਿੱਦਾਂ ਦਾ ਮਿਲੂਗਾ? ਸਰ, ਉਹਨਾਂ ਨੂੰ ਲੋਗੋ ਮਿਲੂਗਾ ਆ ਇਦਾਂ ਵਾਲਾ। ਆ ਦੇਖੋ, Raman Bhullar, ਮੇਰੇ ਨਾਮ ਦੀ ਫੋਟੋ ਹੈ, ਐਦਾਂ ਦਾ ਲੋਗੋ ਮਿਲ ਜੂਗਾ। ਇਹ ਜਿਹੜੀ ਲੋਗੋ ਹੈ ਨਾ, ਇਸ ਲੋਗੋ ਦੇ ਨਾਲ ਕੀ ਹੋਊਗਾ ਜੀ? ਤੁਸੀਂ ਆਪਣੀ ਜਿਹੜੀ ਐਪ ਹੈ ਉਹ ਕਰ ਸਕਦੇ ਹੋ, ਠੀਕ ਹੈ? ਉਹ ਕੀ ਕਰ ਸਕਦੇ ਹੋ? ਠੀਕ ਹੈ ਜੀ, ਉਹ ਕਰ ਸਕਦੇ ਹੋ, ਡਾਊਨਲੋਡ ਕਰ ਸਕਦੇ ਹੋ, ਉੱਥੋਂ ਫਿਰ ਆਪਣੀ ਤਿਆਰੀ ਕਰ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਹੈ ਜੀ ਅਗਲਾ ਜਿਹੜੇ ਹੈਗੇ ਆ ਆਪਣੇ ਕੋਲੇ ਆਈਫੋਨਸ ਵਾਲੇ। ਹੁਣ ਅਗਲਾ ਜਿਹੜਾ ਵਰਡ ਹੈ ਆਪਣੇ ਕੋਲੇ ਕੀ ਦਿੱਤਾ ਹੋਇਆ? ਆਈਫੋਨ ਦੇ ਰੱਖਿਆ ਜੀ। ਹੁਣ ਜਿਹੜੇ ਮਹਿੰਗੇ ਆ ਥੋੜੇ ਜਿਹੇ, ਉਹਨਾਂ ਦੇ ਲਈ ਇੱਕ ਐਪ ਹੈਗੀ ਆ ਆਪਣੇ ਕੋਲੇ। ਸਰ, ਕਿਹੜੀ ਐਪ ਹੈ? ਉਹਨਾਂ ਦੇ ਲਈ ਕਲਾਸ ਪਲੱਸ ਐਪ ਹੈ। ਅੱਛਾ, ਜਿਹੜੀ ਕਲਾਸ ਪਲੱਸ ਐਪ ਹੈ, ਜਦੋਂ ਇਹ ਤੁਸੀਂ ਡਾਊਨਲੋਡ ਕਰੋਗੇ ਨਾ, ਉਸ ਤੋਂ ਬਾਅਦ ਜਿਹੜੀ ਚੀਜ਼ ਹੈ ਸਰ, ਆਪਣੇ ਕੋਲੇ ਇੱਕ ਕੋਡ ਮੰਗੂਗਾ। ORG code ਹੈ ਜਿਹੜਾ ਆਪਣਾ, ਉਹ ਮੈਂ ਦੱਸ ਦਿੰਦਾ ਕਿਹੜਾ ਸਰ। ਉਹ ਆਪਣੇ ਕੋਲੇ ਹੈਗਾ FN, black colour 'ਚ ਲਿਖ ਦਿੰਦਾ, ਜ਼ਿਆਦਾ ਕਲੀਅਰ ਹੋਊਗਾ। ਸਰ, ਜਿਹੜੇ ਆਈਫੋਨ ਹੈ ਉਹਨਾਂ ਦੇ ਲਈ ORG code ਹੈਗਾ FO FO TO, sorry, TOFNQW। ਆਹ ਕੋਡ ਹੈ ਜੀ ਆਪਣਾ। ਇੱਥੇ ਗਲਤ ਲਿਖਿਆ ਹੋਇਆ, ਇੱਥੇ ਇਹਨਾਂ ਨੇ TO ਨਹੀਂ ਲਿਖਿਆ ਹੋਇਆ। ਇਹ ਕੋਡ ਹੈ। ਇਹ ਕੋਡ ਲਗਾ ਕੇ ਤੁਸੀਂ ਕੀ ਕਰ ਸਕਦੇ ਹੋ ਸਰ? ਜਦੋਂ ਤੁਸੀਂ ਇਹ ਕੋਡ ਲਗਾਓਗੇ ਨਾ, ਇਹ ਕੋਡ ਲਗਾ ਕੇ ਤੁਸੀਂ ਜਿਹੜੀ ਆਪਣੀ ਐਪ ਹੈ ਉਹ ਡਾਊਨਲੋਡ ਕਰ ਸਕਦੇ ਹੋ। ਅੱਛਾ, ਹੁਣ ਇਹ ਵੀ ਗੱਲ ਹੈ, ਵਧਾਈਆਂ ਵਧਾਈਆਂ ਕਰਕੇ ਇੱਥੇ ਵੀ ਨਾ ਜਾਇਓ, ਇਦੋਂ ਵੀ ਵੱਡਾ ਧਮਾਕਾ ਹੈ। ਇਹ ਤਾਂ ਛੋਟੀ ਜਿਹੀ ਚੀਜ਼ ਹੈ, ਐਪ ਦਾ ਤਾਂ ਪਹਿਲਾਂ ਹੀ ਦੱਸਤਾ ਸੀ ਤੁਹਾਨੂੰ ਵੀ ਆਹ ਜਿਹੜੀ ਹੈਗੀ ਐਪ ਹੈਗੀ ਆਪਣੀ, ਠੀਕ ਹੈ? ਇਦੋਂ ਵੀ ਵੱਡਾ ਤਕੜਾ ਗਿਫਟ ਹੈ, ਇਸ ਤੋਂ ਵਿੱਚ ਬਹੁਤ ਵੱਡੀਆਂ ਚੀਜ਼ਾਂ ਨੇ। ਅੱਛਾ, ਪਹਿਲਾਂ ਤਾਂ ਕਲਾਸ ਨੂੰ ਸ਼ੇਅਰ ਕਰੋ, ਫਟਾਫਟ ਕਲਾਸ ਨੂੰ ਸ਼ੇਅਰ ਕਰੋ। 57 ਬੈਠੇ ਆ, 57 ਬੈਠੇ ਆ, ਸੌਰੀ, 47 ਬੈਠੇ ਆ। ਕਿੰਨੇ ਕਰ ਦਿਓ ਛੇਤੀ ਛੇਤੀ? 80। ਮੈਂ ਤਾਂ ਕਹਿਣਾ ਅੱਜ 100 ਹੀ ਲਗਾ ਦਿਓ, ਜਲਦੀ ਜਲਦੀ 80 ਤੋਂ 100 ਲਗਾ ਦਿਓ ਫਟਾਫਟ, ਜਲਦੀ ਜਲਦੀ ਜਲਦੀ। ਇਹ ਤਾਂ ਵਾਕਈ ਬਹੁਤ ਵਧਾਈਆਂ ਵਾਲੀ ਗੱਲ ਹੈ। ਸਰ ਜੀ, ਲਿੰਕ ਸ਼ੇਅਰ ਕਰ ਦਿਓ ਜੀ ਐਪ ਦਾ। ਬਿਲਕੁਲ ਲਿੰਕ ਸ਼ੇਅਰ ਕਰ ਦੂੰਗਾ। ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ ਜੀ। ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਕੋਈ ਚੱਕਰ ਨਹੀਂ, ਠੀਕ ਹੈ? 100 ਕਰ ਦਿਓ ਫਟਾਫਟ ਜਲਦੀ।
ਉਸ ਤੋਂ ਬਾਅਦ ਹੈ, ਹੁਣ ਦੇਖੋ ਬੜੇ ਧਿਆਨ ਨਾਲ, ਹਾਂ, ਹੁਣ ਬੜੇ ਧਿਆਨ ਨਾਲ ਦੇਖਿਓ। ਆਪਣੇ ਕੋਲੇ ਇਸ ਤੋਂ ਬਾਅਦ ਸਰ ਜੀ ਆਪਣੇ ਨਾ ਇੱਕ ਪੇਪਰ ਨੇੜੇ ਆ ਰਿਹਾ, ਉਹ ਕਿਹੜਾ? ਜੇਲ੍ਹ ਵਾਰਡਨ ਦਾ ਪੇਪਰ ਨੇੜੇ ਆ ਰਿਹਾ। ਹੁਣ ਜਦੋਂ ਐਪ ਬਣ ਗਈ, ਜੇਲ੍ਹ ਵਾਰਡਨ ਨੂੰ ਫਿਰ ਟਾਰਗੇਟ ਵੀ ਕਰਨਾ ਸੀਗਾ, ਬਿਲਕੁਲ ਬਣਦਾ ਜੀ, ਟਾਰਗੇਟ ਕਰਨਾ ਵੀ ਬਣਦਾ ਹੈ ਨਾ। ਅੱਛਾ, ਜੇ ਟਾਰਗੇਟ ਕਰਨਾ ਬਣਦਾ ਤੇ ਆਪਣੇ ਇਸ ਹਿਸਾਬ ਨਾਲ ਟਾਰਗੇਟ ਕੀਤਾ ਗਿਆ, ਪਲਾਨ ਕੁਛ ਇਸ ਹਿਸਾਬ ਨਾਲ ਬਣਾਇਆ। ਸਰ ਜੀ, ਇੱਕ ਨਾ ਬੈਚ ਲਾਂਚ ਕਰ ਰਹੇ ਆ ਆਪਾਂ ਆਪਣੀ ਬੈਚ ਦੇ ਐਪ ਦੇ ਉੱਪਰ। ਐਪ ਦੇ ਉੱਪਰ ਜਿਹੜਾ ਬੈਚ ਹੈ ਨਾ, ਕਿਹੜਾ? 25 ਡੇ ਤੁਹਾਡਾ ਹੈਗਾ, 27 ਨੂੰ, 26 ਐਂਡ 27 ਅਕਤੂਬਰ ਨੂੰ ਤੁਹਾਡਾ ਜੇਲ੍ਹ ਵਾਰਡਰ ਦਾ ਪੇਪਰ ਹੈ, ਤੁਹਾਡਾ ਜੇਲ੍ਹ ਵਾਰਡਰ ਦਾ ਪੇਪਰ ਹੈ। ਤੇ ਕਿੰਨੀਆਂ ਪੋਸਟਾਂ ਨੇ? ਇਹ ਤੁਹਾਡੀਆਂ ਪੋਸਟਾਂ ਨੇ, 179 ਪੋਸਟਾਂ ਨੇ ਜੀ। ਆਪਣੇ ਕੋਲ ਇੱਕ ਬੈਚ, ਫਸਟ ਬੈਚ ਹੈ, ਮੇਰੀ ਜ਼ਿੰਦਗੀ ਦਾ ਇਹ ਪਹਿਲਾ ਇੰਡੀਪੈਂਡੈਂਟ ਬੈਚ ਹੈ ਜਿਹੜਾ ਮੈਂ ਫਸਟ ਟਾਈਮ ਤੁਹਾਡੇ ਸਾਹਮਣੇ ਲਾਂਚ ਕਰ ਰਿਹਾ ਜੀ। ਇਹ ਬੈਚ ਹੈਗਾ ਆਪਣੇ ਕੋਲੇ ਕਿਹੜਾ? 25 ਡੇਜ਼ ਕ੍ਰੈਸ਼ ਕੋਰਸ ਹੈ ਜੀ ਆਪਣੇ ਕੋਲੇ ਜੇਲ੍ਹ ਵਾਰਡਨ ਐਗਜ਼ਾਮ ਦੇ ਲਈ, ਜਿਹੜੇ ਜਿਹੜੇ ਸਬਜੈਕਟ ਇਸ ਚ ਕਵਰ ਹੋਣਗੇ। ਅੱਛਾ, ਹੁਣ ਬੜੇ ਧਿਆਨ ਨਾਲ ਦੇਖਿਓ, ਹੁਣ ਬੜੇ ਕਹਿਣਗੇ, ਮਾਸਟਰ ਤੂੰ ਹੈ ਤਾਂ ਅੰਗਰੇਜ਼ੀ ਦਾ, ਆਹ ਸਬਜੈਕਟ ਤੂੰ ਬਹੁਤ ਵੱਡੇ ਵੱਡੇ ਲਿਖਤੇ ਆ, ਹੁਣ ਕਰਾਉਣ ਲਈ ਮਾਸਟਰ ਵੀ ਚਾਹੀਦੇ ਆ ਤੈਨੂੰ। ਬਿਲਕੁਲ ਹੈਗੇ ਆ, ਘਬਰਾਉਣ ਵਾਲੀ ਕੋਈ ਲੋੜ ਨਹੀਂ, ਮਾਸਟਰ ਬਹੁਤ ਹੈ, ਟੈਨਸ਼ਨ ਲੈਣ ਦੀ ਲੋੜ ਨਹੀਂ। ਤੇ ਮਾਸਟਰ ਵੀ ਇਹੋ ਜਿਹੇ ਦੇਵਾਂਗੇ ਤੁਹਾਨੂੰ ਜਿਨ੍ਹਾਂ ਦੇ ਆਪ ਦੇ ਪੇਪਰ ਕਰੈਕ ਹੋਏ ਹੋਏ। ਸੱਚ ਕਹਿ ਰਿਹਾ ਮੈਂ, ਕੋਈ ਇਦਾਂ ਦੀ ਗੱਲ ਨਹੀਂ, ਹਵਾ 'ਚ ਤੀਰ ਨਹੀਂ ਚਲਾ ਰਿਹਾ। ਮੇਰੇ ਸਟੂਡੈਂਟ ਹੈ, ਮੇਰੇ ਤੋਂ ਪੜ੍ਹੇ ਹੋਏ ਨੇ, ਆਪ ਦੇ ਪੇਪਰ ਕਰੈਕ ਹੈ, ਜੁਆਇਨਿੰਗ ਦੀ ਵੇਟ ਕਰ ਰਹੇ ਨੇ। ਕਈ ਤਾਂ ਮੇਨ ਦਾ ਪੇਪਰ ਦੇ ਕੇ ਆ ਚੁੱਕੇ ਨੇ ਬੈਂਕ ਦਾ, ਇੰਟਰਵਿਊ ਦੀ ਤਿਆਰੀ ਚੱਲ ਰਹੀ ਹੈ, ਇੰਟਰਵਿਊ ਤੋਂ ਬਾਅਦ ਵੇਟ ਕਰ ਰਹੇ ਨੇ ਜੁਆਇਨਿੰਗ ਦੀ। ਇਹੋ ਜਿਹੇ ਸਟੂਡੈਂਟ ਹੈ ਜਿਹੜੇ ਆ ਸਬਜੈਕਟ ਲਿਖਿਆ, ਮੈਂ ਫਾਲਤੂ ਲਿਖਿਆ ਹੀ ਨਹੀਂਗਾ। ਫਾਲਤੂ ਕੰਪਿਊਟਰ ਵੀ ਐਡ ਕਰ ਸਕਦਾ ਸੀਗਾ ਮੈਂ ਇਸ ਦੇ ਵਿੱਚ, ਜਦੋਂ ਮੈਨੂੰ ਪਤਾ ਮੇਰੇ ਸਟੂਡੈਂਟ ਦਾ ਸਬਜੈਕਟ ਸਟਰੋਂਗ ਹੀ ਨਹੀਂ, ਨਹੀਂ ਲਿਖਿਆ ਮੈਂ। ਉਸ ਤੋਂ ਬਾਅਦ ਇਹਦੇ ਵਿੱਚ ਮੈਂ ਪੰਜਾਬੀ ਐਡ ਕਰ ਸਕਦਾ ਸੀਗਾ, ਪਰ ਜਦੋਂ ਮੈਂ ਪੰਜਾਬੀ ਐਡ ਕਰ ਸਕਦਾ, ਨਹੀਂ ਲਿਖਿਆ ਮੈਂ। ਚਲੋ ਅੱਛਾ, ਹੁਣ ਬੜੇ ਧਿਆਨ ਨਾਲ ਦੇਖਿਓ ਸਰ, ਆਪਣੇ ਕੋਲੇ ਸਬਜੈਕਟ ਜਿਹੜੇ ਕਵਰ ਹੋਣਗੇ, ਜੀਕੇ, ਜੀਐਸ, ਕਰੰਟ ਅਫੇਅਰ। ਹੁਣ ਇਹ ਚੀਜ਼ ਹੈ ਜਿਹੜੀ ਹੈਗੀ ਆ, ਸਭ ਤੋਂ ਜ਼ਿਆਦਾ ਪੋਰਸ਼ਨ ਹੈ ਸਰ, ਸਭ ਤੋਂ ਜ਼ਿਆਦਾ ਪੋਰਸ਼ਨ ਵੇਟੇਜ ਜੀਕੇ ਦਾ ਹੀ ਹੈ। ਆਪਣੀ ਜੇਲ੍ਹ ਵਾਰਡਨ ਦੇ ਵਿੱਚ ਜਿਹੜਾ ਹੈਗਾ ਜੀਕੇ ਦਾ ਸਭ ਤੋਂ ਜ਼ਿਆਦਾ ਪੋਰਸ਼ਨ ਹੈ, ਤੇ ਉਹ ਆਪਾਂ ਕਰਾਂਗੇ, ਸੋਲਵ ਕਰਾਂਗੇ, ਬਿਲਕੁਲ ਕਰਾਂਗੇ ਸਰ। ਆਪਣੇ ਕੋਲੇ ਟੀਚਰ ਨੇ, ਮੈਂ ਜਿਹੜੇ ਟੀਚਰ ਹੈ ਨਾ ਉਹ ਦੱਸ ਦਿੰਦਾ ਮੈਂ, ਟੀਚਰ ਦਾ ਚਿਹਰਾ ਜਿਹੜਾ ਹੈਗਾ ਜਾਂ ਜਿਹੜੀ ਮੇਰੀ ਟੀਮ ਹੈ ਉਹ ਰਿਵੀਲ ਮੈਂ ਇੱਥੇ ਨਹੀਂ ਕਰੂੰਗਾ ਸਰ। ਟੀਮ ਰਿਵੀਲ ਕਰਾਂਗੇ ਜ਼ਰੂਰ, ਪਰ ਆਪਣੀ ਐਪ ਦੇ ਉੱਤੇ, ਠੀਕ ਹੈ? ਤੁਹਾਡਾ ਐਪ ਤੇ ਜਾਣਾ ਵੀ ਬਹੁਤ ਜ਼ਰੂਰੀ ਹੈ, ਉੱਥੇ ਜਾ ਕੇ ਮੈਂ ਤੁਹਾਨੂੰ ਟੀਮ ਨਾਲ ਮਿਲਾਊਂਗਾ। ਉਸ ਤੋਂ ਬਾਅਦ ਹੈ ਜੀ ਰੀਜ਼ਨਿੰਗ ਸਬਜੈਕਟ ਹੈਗਾ, ਰੀਜ਼ਨਿੰਗ ਵੀ ਕਰਾਉਣਗੇ ਆਪ ਖੁਦ। ਇਹਨਾਂ ਨੇ ਬੈਂਕਿੰਗ ਰੀਜ਼ਨਿੰਗ ਕਰੈਕ ਕਰੀ ਹੋਈ ਹੈ, ਠੀਕ ਹੈ? ਬੈਂਕਿੰਗ ਰੀਜ਼ਨਿੰਗ ਇਹਨਾਂ ਨੇ ਕਰੈਕ ਕਰੀ ਹੋਈ ਹੈ। ਤੇ ਨੰਬਰ 2 ਤੇ ਇਹਨਾਂ ਦਾ ਐਸਆਈ ਵੀ ਪੇਪਰ ਕਰੈਕ ਹੈ, ਸਬ ਇੰਸਪੈਕਟਰ ਦਾ ਜਿਹੜਾ ਪੇਪਰ ਹੈ ਨਾ, ਉਹ ਵੀ ਕਰੈਕ ਹੈ, ਜਿਹੜੇ ਤੁਹਾਨੂੰ ਰੀਜ਼ਨਿੰਗ ਕਰਾਉਣਗੇ ਟੀਚਰ। ਉਸ ਤੋਂ ਬਾਅਦ ਹੈ ਇੰਗਲਿਸ਼। ਇੰਗਲਿਸ਼ ਵਾਲਾ ਤਾਂ ਹੈਗਾ ਹੀ ਹੈ, ਕੋਈ ਦਿੱਕਤ ਨਹੀਂ, ਇਹਨਾਂ ਨੇ ਬੜੇ ਬੰਦੇ ਪੜ੍ਹਾਏ ਆ ਇੰਗਲਿਸ਼ ਵਾਲਿਆਂ ਨੇ, ਮੈਂ ਕਹਿ ਸਕਦਾ, ਠੀਕ ਹੈ ਜੀ, ਬੜੇ ਲਵਾਏ ਨੇ। ਮੈਥ, ਅੱਛਾ, ਜਿਹੜਾ ਬੰਦਾ ਮੈਥ ਕਰਾਊਗਾ ਨਾ, ਇਹਦਾ ਕੈਟ ਦਾ ਵੀ, ਸੀਏ ਦੀ ਤਿਆਰੀ ਕਰ ਰਿਹਾ ਜੀ ਬੰਦਾ, ਸੀਏ ਦਾ ਪੇਪਰ ਖੁਦ ਹੈ ਇਹਦਾ ਜਿਹੜਾ ਹੈਗਾ ਪ੍ਰੀ ਹੁੰਦਾ, ਉਹ ਕਰੈਕ ਹੈ ਜੀ ਬੰਦੇ ਦਾ, ਠੀਕ ਹੈ? ਸੀਏ ਦੇ ਮਤਲਬ ਫੀਲਡ ਦੇ ਵਿੱਚੋਂ, ਤੇ ਜਿਹੜਾ ਸੀਏ ਕਮਰਸ ਬੈਕਗ੍ਰਾਉਂਡ ਦੇ ਵਿੱਚੋਂ, ਉਸ ਦਾ ਮੈਥ ਸ਼ਾਰਪ ਹੀ ਹੋਊਗਾ, ਐਡੀ ਕੋਈ ਖਾਸੀ ਦਿੱਕਤ ਨਹੀਂ। ਅੱਛੇ ਲੈਵਲ ਦਾ ਮੈਥ ਕਰਾਊਗਾ ਜੀ ਇਹ ਬੰਦਾ ਵੀ, ਬਹੁਤ ਅੱਛਾ ਲੈਵਲ ਕਰਾਊਗਾ, ਐਡੀ ਕੋਈ ਖਾਸੀ ਦਿੱਕਤ।
ਠੀਕ ਹੈ ਜੀ। ਅੱਛਾ, ਹੁਣ ਇੱਕ ਗੱਲ ਦੱਸਦੇ ਹਾਂ ਬੜੇ ਧਿਆਨ ਨਾਲ, ਆਹ ਸਬਜੈਕਟ ਆਪਣੇ ਕਵਰ ਹੋਣਗੇ ਸਰ। ਅੱਛਾ, ਹੁਣ ਲਿਖਿਆ ਵੀ ਹੋਇਆ, ਇੱਕ ਟੈਗਲਾਈਨ ਲਿਖੀ ਹੋਈ ਹੈ, ਬਹੁਤ ਅੱਛੀ ਹੈ ਸਰ। ਲਿਖਿਆ ਹੋਇਆ ਆਪਣੇ ਕੋਲੇ, ਓਨਾ ਕਰਵਾਵਾਂਗੇ ਜਿੰਨੀ ਲੋੜ ਹੈ, ਓਨਾ ਕੀ ਕਰਵਾਵਾਂਗੇ ਜਿੰਨੀ ਲੋੜ ਹੈ, ਫਾਲਤੂ ਨਹੀਂ ਕਰਵਾਉਣਗੇ। ਕਿਉਂ? ਕਿਉਂਕਿ ਸਰ ਆਪਣੇ ਕੋਲੇ ਜਿਹੜੀ ਚੀਜ਼ ਹੈ ਨਾ, ਆਪਣੇ ਕੋਲੇ ਸਿੰਪਲ ਜਿਹੀ ਚੀਜ਼ ਹੈ ਸਰ, ਆਪਣੇ ਕੋਲੇ 25 ਦਿਨ ਹੈ। 25 ਦਿਨਾਂ 'ਚ ਫਾਲਤੂ ਕਰਾ ਕੇ, ਤੁਹਾਡਾ ਟਾਈਮ ਵੇਸਟ ਕਰਾ ਕੇ ਲਾਹਨਤਾਂ ਦੇ ਹੱਕਦਾਰ ਬਿਲਕੁਲ ਨਹੀਂ ਬਣਨਾ ਚਾਹੁੰਦੇ। ਉਨੀ ਕੁ ਚੀਜ਼ ਕਰਾਵਾਂਗੇ ਵੀ ਜਿੰਨੀ ਕੁ ਲੋੜ ਹੈ। ਇਸ ਕ੍ਰੈਸ਼ ਕੋਰਸ ਦੇ ਵਿੱਚ ਚੱਲੂਗਾ ਕੀ, ਮੈਂ ਉਹ ਦੱਸਦਾ, ਬੜੇ ਧਿਆਨ ਨਾਲ ਦੇਖਿਓ। ਇਸ ਕ੍ਰੈਸ਼ ਕੋਰਸ ਦੇ ਵਿੱਚ ਸਰ ਮੌਕ ਟੈਸਟ ਹੋਣਗੇ। ਸਿੰਪਲ ਜਿਹੀ ਗੱਲ ਹੈ, ਆਪਣੇ ਕੋਲੇ ਇਸ ਦੇ ਵਿੱਚ ਕੀ ਹੋਣਗੇ? ਮੌਕ ਟੈਸਟ ਹੋਣਗੇ। ਤੇ ਮੌਕ ਟੈਸਟ ਕੁਝ ਇਦਾਂ ਦੇ ਹੋਣਗੇ ਜਿਹੜਾ ਹਿੱਟ ਕਰਨਗੇ, ਜਿਹੜੇ ਟਾਰਗੇਟ ਕਰਨਗੇ ਬਿਲਕੁਲ ਉਸੇ ਲੈਵਲ ਨੂੰ ਜਿਹੋ ਜਿਹਾ ਜੇਲ੍ਹ ਵਾਰਡਨ ਦਾ ਪੇਪਰ ਆਉਂਦਾ ਹੁੰਦਾ ਹੈ। ਤੇ ਇਸ ਚੀਜ਼ਾਂ ਦੇ ਹੀ ਮੌਕ ਟੈਸਟ ਹੋਣਗੇ ਜਿਹੜੇ ਸਬਜੈਕਟ ਤੁਹਾਡੇ ਸਾਹਮਣੇ ਲਿਖੇ ਹੋਏ ਆ, ਠੀਕ ਹੈ। ਇਸ ਦੇ ਹੀ ਮੌਕ ਟੈਸਟ ਹੋਣਗੇ ਜਿਹੜੇ ਤੁਹਾਡੇ ਸਾਹਮਣੇ ਲਿਖੇ ਹੋਏ ਆ। ਇੱਕ ਵਾਰੀ ਨਾ ਆਪਣਾ ਪਹਿਲਾ ਬੈਚ ਹੈ, ਪਹਿਲੀ ਵਾਰੀ ਐਡਾ ਵੱਡਾ ਪੰਗਾ ਲੈ ਰਹੇ ਹਾਂ ਆਪਾਂ, ਹਨਾ? ਤੇ ਜੇ ਪਹਿਲੀ ਵਾਰੀ ਐਡਾ ਵੱਡਾ ਪੰਗਾ ਲੈ ਰਹੇ ਹਾਂ, ਤਾੜੀਆਂ ਦੇ ਹੱਕਦਾਰ ਆਪਾਂ ਸਾਰੇ ਆ, ਆਪਾਂ ਸਾਰੇ ਹੀ ਵਧਾਈਆਂ ਦੇ ਪਾਤਰ ਹੈ। ਇੱਕ ਵਾਰੀ ਖੁਸ਼ ਹੋ ਕੇ, ਇੱਕ ਵਾਰੀ ਖੁਸ਼ ਹੋ ਕੇ ਪਿਆਰੀ ਜਿਹੀ ਸਮਾਈਲੀ ਭੇਜ ਦਿਓ ਕਮੈਂਟ ਦੇ ਵਿੱਚ, ਕਿਆ ਬਾਤ ਹੈ ਮਾਸਟਰ, ਨਜ਼ਾਰਾ ਆ ਗਿਆ। ਸਰ ਜੀ, ਇੰਗਲਿਸ਼ ਟੈਸਟ ਸੀਰੀਜ਼ ਕਦੋਂ ਲਾਂਚ ਕਰਨੀ ਹੈ? ਨਹੀਂ, ਬੜੀ ਛੇਤੀ ਲਾਂਚ ਹੋਊਗੀ, ਕੋਈ ਦਿੱਕਤ ਨਹੀਂ। ਦੱਸਿਆ ਨਾ, ਪਾਈਪਲਾਈਨ ਦੇ ਵਿੱਚ ਬੜੀਆਂ ਚੀਜ਼ਾਂ ਨੇ, ਅਕੋਰਡਿੰਗ ਟੂ ਟਾਈਮ ਸਾਰਾ ਕੁਝ ਕਰਨਾ ਪੈਂਦਾ। ਤੁਸੀਂ ਕਲਾਸ ਨੂੰ ਸ਼ੇਅਰ ਕਰੋ, 70 ਪਲੱਸ ਸਟੂਡੈਂਟ ਕਰੋ, ਜਲਦੀ ਜਲਦੀ 70 ਪਲੱਸ ਸਟੂਡੈਂਟ ਕਰੋ, ਕੋਈ ਦਿੱਕਤ ਨਹੀਂ, ਜਿੰਨੇ ਵੀ ਹੈ ਬਹੁਤ ਹੈ, ਆਪਾਂ ਨੂੰ ਕੋਈ ਦਿੱਕਤ। ਫਟਾਫਟ ਸਰ, ਠੀਕ ਹੈ ਜੀ। ਹਾਂ ਬਿਲਕੁਲ, ਆਪਾਂ ਬਿਲਕੁਲ ਆਪਣੇ ਕੋਲੇ ਕੀ ਹੈ, ਵਧਾਈ ਦੇ ਪਾਤਰ ਆਪਾਂ ਸਾਰੇ ਦੇ ਸਾਰੇ ਵੀ ਇੰਨੀ ਜਿਹੜੀ ਚੀਜ਼ ਆਪਾਂ ਕਰਕੇ ਇੱਥੋਂ ਤੱਕ ਪਹੁੰਚ ਚੁੱਕੇ। ਤੇ ਜੇ ਬਾਬਾ ਮਿਹਰਬਾਨ ਰਿਹਾ, ਉਸ ਤੋਂ ਬਾਅਦ ਆਪਣੇ ਜਿਹੜੇ ਰਿਜ਼ਲਟ, ਜੇ ਆਪਾਂ ਪੜ੍ਹਾਈ ਦੇ ਨਾਲ ਅਸੀਂ ਵੀ ਡੈਡੀਕੇਟਡ ਰਹੇ ਅੱਛੀ ਤਰ੍ਹਾਂ, ਤਾਂ ਆਪਣੇ ਜਿਹੜੇ ਰਿਜ਼ਲਟ ਹੈ ਉਹ ਵੀ ਆਉਣਗੇ। ਬਾਬਾ ਜੀ ਮਿਹਰਬਾਨ ਰਿਹਾ ਤਾਂ ਮੈਨੂੰ ਲੱਗਦਾ ਆਪਾਂ ਸਾਰੇ ਹੀ, not me and not only you, ਆਪਾਂ ਸਾਰੇ ਦੇ ਸਾਰੇ ਕੀ ਕਰਾਂਗੇ, ਆਪਾਂ ਬੁਲੰਦੀਆਂ ਤੱਕ ਜਾ ਸਕਦੇ ਹਾਂ। ਇਹੀ ਚੀਜ਼ ਹੁੰਦੀ ਹੈ ਸਟਰਗਲ, ਹੋਰ ਕੁਝ ਨਹੀਂ। ਠੀਕ ਹੈ ਜੀ। ਅੱਛਾ, ਹੁਣ ਉਸ ਤੋਂ ਬਾਅਦ ਹੈ ਜੀ ਨੈਕਸਟ, thank you ਜੀ, ਵਧਾਈਆਂ ਤੁਹਾਨੂੰ ਵੀ, ਠੀਕ ਹੈ। ਗੁਰਲੀਨ ਕੌਰ ਕਰੋੜ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ। ਉਸ ਤੋਂ ਬਾਅਦ ਹੁਣ ਬੜੇ ਧਿਆਨ ਨਾਲ ਦੇਖਣਾ, ਆਹ ਜਿਹੜਾ ਕੋਰਸ ਹੈ ਸਰ ਕਿੰਨੇ ਦਾ? ਹੁਣ ਸਭ ਤੋਂ ਵੱਡੀ ਚੀਜ਼ ਇਹ ਆਉਂਦੀ ਹੈ, ਫ੍ਰੀ ਹੈ ਜਾਂ ਮਾਸਟਰ ਇਹਦਾ ਪੈਸੇ ਪੂਸੇ ਹੈ ਕੋਈ? ਸਿੰਪਲ ਗੱਲ ਦੱਸਦੇ ਹਾਂ ਸਰ, ਇਹ ਜਿਹੜਾ ਕੋਰਸ ਹੈ ਨਾ ਆਪਣਾ, ਇਹ 199 ਰੁਪਏ ਦਾ, ਤੇ ਜੇ ਇੱਕ ਦਿਨ ਚ ਤੁਹਾਨੂੰ 4 ਲੈਕਚਰ ਮਿਲ ਰਹੇ ਆ, 4 ਲੈਕਚਰ ਦੇ ਵਿੱਚ ਮਿਲੂਗਾ ਕੀ ਕੀ, ਪਹਿਲਾਂ ਤਾਂ ਉਹ ਦੇਖੋ ਸਰ। ਇਸ ਕੋਰਸ ਦੇ ਵਿੱਚ ਸਭ ਤੋਂ ਪਹਿਲਾਂ ਇੱਕ ਤਾਂ PPT ਮਿਲੂਗੀ ਸਰ, PDF ਮਿਲਿਆ ਕਰੂਗੀ। PDF ਕਿਸ ਦੀ ਹੋਇਆ ਕਰੂਗੀ ਸਰ? ਮੌਕ ਟੈਸਟ ਦੀ ਹੋਇਆ ਕਰੂਗੀ, ਮੌਕ ਟੈਸਟ ਦੀ PDF ਹੋਇਆ ਕਰੂਗੀ, ਠੀਕ ਹੈ। ਮੌਕ ਟੈਸਟ ਦੀ ਤੁਹਾਡੇ ਕੋਲੇ ਕੀ ਹੋਇਆ ਕਰੂਗੀ? ਮੌਕ ਟੈਸਟ ਦੀ ਤੁਹਾਡੇ ਕੋਲੇ PDF ਹੋਇਆ ਕਰੂਗੀ, ਠੀਕ ਹੈ। ਮੌਕ ਟੈਸਟ ਦੀ PDF ਹੋਇਆ ਕਰੂਗੀ, ਠੀਕ ਹੈ ਜੀ। ਅੱਛਾ ਜੀ, ਮੌਕ ਟੈਸਟ ਦੀ ਜਿਹੜੀ PDF ਹੈ, ਉਸ ਤੋਂ ਬਾਅਦ ਅਗਲੀ ਚੀਜ਼ ਕੀ ਹੋਊਗੀ ਸਰ? ਇਸੇ ਮੌਕ ਟੈਸਟ ਦੀ ਆਪਣੇ ਕੋਲੇ ਵੀਡੀਓ ਸੋਲੂਸ਼ਨ ਆਇਆ ਕਰਨਗੇ, ਤੁਹਾਡੇ ਕੋਲੇ ਵੀਡੀਓ ਸੋਲੂਸ਼ਨ ਆਇਆ ਕਰਨਗੇ, ਠੀਕ ਹੈ ਜੀ। ਵੀਡੀਓ ਸੋਲੂਸ਼ਨ ਵੀ ਲਿਆ ਕਰਾਂਗੇ, ਇਸੇ ਚੀਜ਼ ਦੀ ਵੀਡੀਓ ਸੋਲੂਸ਼ਨ ਵੀ ਹੋਏਗਾ, ਠੀਕ ਹੈ। ਅੱਛਾ, ਜੇ ਵੀਡੀਓ ਸੋਲੂਸ਼ਨ ਤੋਂ ਬਾਅਦ ਬਹੁਤ ਟਾਈਮ ਬਾਅਦ ਤੁਹਾਡੀ ਆਵਾਜ਼ ਸੁਣਨ ਨੂੰ ਮਿਲੀ ਜੀ। ਕਹਿੰਦੇ ਕੋਈ ਦਿੱਕਤ ਨਹੀਂ, ਬੜੇ ਟਾਈਮ ਬਾਅਦ ਮੈਨੂੰ ਵੀ ਇਹ ਚੀਜ਼ ਦੇਖਣ ਨੂੰ ਮਿਲੀ ਜਿਹੜੀ ਮੈਂ ਤਰਸਦਾ ਹੁੰਦਾ ਸੀਗਾ ਕਿ ਆਪਣਾ ਖੁਦ ਤੋਂ ਕੋਈ ਪਲੇਟਫਾਰਮ ਹੋਵੇ, ਤੇ ਹੁਣ ਬਾਬਾ ਮਿਹਰ ਕਰ ਰਿਹਾ। ਚਲੋ ਠੀਕ ਹੈ, ਅੱਛੀ ਗੱਲ ਹੈ, ਤੁਸੀਂ ਭੈਣ ਭਾਈ ਨਾਲ ਹੋ ਹਨਾ, ਅੱਛੇ ਸਟੂਡੈਂਟ ਨਾਲ ਨੇ, ਕੋਈ ਦਿੱਕਤ ਨਹੀਂ, ਬਟ ਇਹ ਚੀਜ਼ ਅੱਛੀ ਹੈ। ਉਸ ਤੋਂ ਬਾਅਦ ਨੈਕਸਟ ਮੌਕ ਟੈਸਟ ਮਿਲਣਗੇ ਸਰ। ਮੌਕ ਟੈਸਟ ਤੋਂ ਬਾਅਦ ਐਵਰੀ ਡੇ ਸਰ ਕਿੰਨੇ ਮੌਕ ਟੈਸਟ ਮਿਲਣਗੇ? 4। ਤੇ 4 PDF ਆਇਆ ਕਰਨਗੇ, 4 ਤੁਹਾਡੇ ਕੋਲੇ ਵੀਡੀਓ ਸੋਲੂਸ਼ਨ ਆਇਆ ਕਰਨਗੇ। ਤੇ ਜੇ ਹਿਸਾਬ ਲਾਈਏ ਆਪਾਂ 25 ਦਿਨਾਂ ਦੇ ਇਸ ਪਲਾਨ ਕਿੰਨੇ ਦੇ ਵਿੱਚ? 199 ਦੇ ਵਿੱਚ ਮਿਲ ਰਿਹਾ। ਮਤਲਬ ਇੱਕ ਲੈਕਚਰ ਤੁਹਾਨੂੰ 1.5 ਰੁਪਿਆ ਕਾਸਟ ਕਰ ਰਿਹਾ, ਇੱਕ ਲੈਕਚਰ ਤੁਹਾਨੂੰ 2 ਰੁਪਈਆ ਤੋਂ ਘੱਟ ਪੈ ਰਿਹਾ। ਇਹਦਾ ਮਤਲਬ ਇੱਕ ਉਹ ਟੀਚਰ ਜਿਹੜੇ ਦੇ ਆਪ ਦੇ ਪੇਪਰ ਕਰੈਕ ਹੈ, ਜਿਹੜਾ ਇਸ ਆਪ ਪਾਈਪਲਾਈਨ ਦੇ ਵਿੱਚ ਹੈ, ਉਹ ਟੀਚਰ ਜੇ ਤੁਹਾਨੂੰ ਕਰਾ ਰਿਹਾ ਇੱਕ ਵੀਡੀਓ ਲੈਕਚਰ ਤੇ ਇੱਕ ਉਸ ਦੀ ਬਣਾਈ ਹੋਈ PDF ਤੇ ਉਸ ਦੇ ਬਣਾਏ ਹੋਏ ਕੁਐਸਚਨ ਜੇ ਤੁਹਾਨੂੰ 2 ਰੁਪਈਆਂ ਤੋਂ ਘੱਟ ਪੈ ਰਹੇ ਨੇ, ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਘਾਟੇ ਦਾ ਸੌਦਾ ਹੈ ਯਾਰ। ਸੀਰੀਅਸਲੀ ਕਹਿ ਰਿਹਾ, ਕਿਉਂਕਿ ਇਦੋਂ ਥੱਲੇ ਮੈਂ ਅਫੋਰਡ ਕਰਨ ਦੀ ਕੋਸ਼ਿਸ਼ ਕੀਤੀ, ਇੱਥੋਂ ਥੱਲੇ ਮੈਂ ਅਫੋਰਡ ਕਰਨ ਦੀ ਕੋਸ਼ਿਸ਼ ਕੀਤੀ, ਬਟ ਨਹੀਂ ਹੋ ਪਾਇਆ। ਹੁਣ 1 ਰੁਪਏ ਤੋਂ ਥੱਲੇ 1 ਰੁਪਏ ਚ ਮੈਂ ਕਿਹਾ ਵੀ ਕਰੋ ਸਰ ਇਹ ਚੀਜ਼, ਉਹ ਕਹਿੰਦੇ ਸਰ 1 ਰੁਪਏ ਤੋਂ ਥੱਲੇ ਨਾ ਤਾਂ ਫਿਰ ਮੌਕ ਟੈਸਟ ਲਈ ਟਾਈਮ ਨਿਕਲਦਾ, ਨਾ ਵੀਡੀਓ ਲੈਕਚਰ ਲਈ ਟਾਈਮ ਨਿਕਲਦਾ। ਜੇ ਵੀਡੀਓ ਬਣਾਈ ਤਾਂ ਸਰ ਵੀਡੀਓ ਵੀ ਕਹਿੰਦਾ 45 ਤੋਂ ਲੈ ਕੇ 25 ਘੰਟੇ ਦੀ ਬਣੂਗੀ। ਨੰਬਰ 2 ਤੇ ਕੁਐਸਚਨ ਵੀ ਸਰ ਆਪ ਨੂੰ ਸਿਲੈਕਟ ਕਰਕੇ ਪਾਉਣੇ ਪੈਣਗੇ। ਫਿਰ ਇੰਨੀ ਕੁ ਮਿਹਨਤ ਲਈ ਸਰ ਇੰਨੇ ਕੁ ਰੁਪਏ, ਮੈਂ ਕਿਹਾ ਕੋਈ ਦਿੱਕਤ ਨਹੀਂ, ਜਵਾਕ ਆਪਣੇ ਆ ਸਾਰੇ, ਮੈਂ ਕਿਹਾ ਐਡੀ ਕੋਈ ਖਾਸੀ ਦਿੱਕਤ ਨਹੀਂ। ਫਿਰ ਰੀਜ਼ਨੇਬਲ ਪ੍ਰਾਈਸ ਜਿਹੜਾ ਸੋਚ ਕੇ ਨਿਕਲਿਆ ਸਰ, ਉਹ ਸਾਡਾ 199, ਇਹੀ 199 ਆਇਆ। ਠੀਕ ਹੈ ਜੀ, ਕੋਈ ਦਿੱਕਤ ਨਹੀਂ। ਜੇ ਇਹ ਚੀਜ਼ ਹੈ ਤਾਂ ਹੁਣ ਥੋੜੀ ਜਿਹੀ ਤੁਹਾਡੇ ਸਾਹਮਣੇ ਇਹ ਡਿਸਕਲੋਜ਼ ਕਰ ਰਹੇ ਹਾਂ ਆਪਾਂ। ਚਲੋ ਠੀਕ ਹੈ ਜੀ। ਉਸ ਤੋਂ ਬਾਅਦ ਨੈਕਸਟ ਅਗਲੀ ਚੀਜ਼ ਸਰ, ਇਸ ਦੀ ਸਾਰੀ ਦੀ ਸਾਰੀ ਅਪਡੇਟ ਕਿੱਥੇ ਮਿਲੂਗੀ ਇਸ ਕੋਰਸ ਦੀ? ਇਸ ਸਾਰੀ ਦੀ ਸਾਰੀ ਕੋਰਸ ਦੀ ਜਿਹੜੀ ਅਪਡੇਟ ਹੈ ਨਾ, ਉਹ ਮਿਲੂਗੀ English with Raman Bhullar Telegram channel. ਕਿੱਥੇ ਮਿਲੂਗੀ? English with Raman Bhullar Telegram channel ਤੇ ਮਿਲੂਗੀ ਜੀ। ਇਹ ਜਿਹੜਾ ਟੈਲੀਗ੍ਰਾਮ ਚੈਨਲ ਹੈ ਨਾ, ਇਸ 'ਚ ਐਡ ਹੋਣਾ ਬੜਾ ਜ਼ਰੂਰੀ ਹੈ। ਮੈਂ ਦੱਸਦਾ ਕਿਉਂ ਸਰ। ਇਸ ਦੇ ਵਿੱਚ ਜਦੋਂ ਐਡ ਹੋਵੋਗੇ, ਇਸ ਟੈਲੀਗ੍ਰਾਮ ਦੇ ਵਿੱਚ ਐਡ ਹੋਵੋਗੇ ਨਾ, ਤੁਹਾਨੂੰ ਇਸ ਟੈਲੀਗ੍ਰਾਮ ਦੇ ਵਿੱਚ ਅਪਡੇਟ ਮਿਲੂਗੀ ਸਰ ਕਿਸ ਚੀਜ਼ ਦੀ? ਸਭ ਤੋਂ ਪਹਿਲਾਂ ਅਪਡੇਟ ਮਿਲੂਗੀ ਤੁਹਾਡੇ ਟਾਈਮ ਟੇਬਲ ਦੀ ਸਰ। ਕਿਸ ਦੀ ਮਿਲੂਗੀ? ਟਾਈਮ ਟੇਬਲ ਦੀ ਅਪਡੇਟ ਮਿਲੂਗੀ। ਟਾਈਮ ਟੇਬਲ ਕੀ ਰਹੂਗਾ, ਉਸ ਦੀ ਅਪਡੇਟ ਮਿਲ ਜੂਗੀ। ਨੰਬਰ 2 ਤੇ ਸੈਕੰਡ ਜਿਹੜੀ ਚੀਜ਼ ਹੈ, ਕਿਸ ਚੀਜ਼ ਦੀ ਅਪਡੇਟ ਮਿਲੂਗੀ ਸਰ? ਸਰ ਤੁਹਾਡੀ ਜਿਹੜੀ ਕਲਾਸ ਕਿਹੜੀ ਸਟਾਰਟ ਹੋਗੀ, ਕਿਹੜੀ ਕਲਾਸ ਨੇ ਸਟਾਰਟ ਹੋਣਾ, ਉਹ ਸਾਰੀ ਦੀਆਂ ਸਾਰੀਆਂ ਚੀਜ਼ਾਂ ਤੁਹਾਨੂੰ ਇੱਥੇ ਮਿਲਣਗੀਆਂ। ਤੇ ਲੇਟੈਸਟ ਅਪਡੇਟ ਸਰ, ਸਭ ਤੋਂ ਵੱਡੀ ਚੀਜ਼ ਹੈ ਲੇਟੈਸਟ ਅਪਡੇਟ। ਕੋਈ ਵੀ ਨਿਊਜ਼ ਆਉਂਦੀ ਹੈ ਰੀਸੈਂਟਲੀ ਜਾਂ ਕੋਈ ਵੀ ਇਦਾਂ ਦੀ ਕੁਝ ਆਉਂਦੀ ਹੈ ਲੇਟੈਸਟ ਅਪਡੇਟ ਦੇ ਵਿੱਚ, ਉਹ ਸਾਰੀ ਦੀਆਂ ਸਾਰੀਆਂ ਤੁਹਾਨੂੰ ਇਸ ਕਲਾਸ ਦੇ ਵਿੱਚ, ਠੀਕ ਹੈ ਜੀ, ਸਾਰੀ ਦੀਆਂ ਸਾਰੀਆਂ ਇਸ ਕਲਾਸ ਦੇ ਵਿੱਚ, ਮਤਲਬ ਆਪਣੇ ਟੈਲੀਗ੍ਰਾਮ ਚੈਨਲ ਦੇ ਵਿੱਚ ਮਿਲਣਗੀਆਂ। ਜਿਹੜਾ ਬੰਦਾ ਨਵਾਂ ਹੈ, ਉਹ ਟੈਲੀਗ੍ਰਾਮ ਚੈਨਲ ਮੈਂ ਫਿਰ ਦਿਖਾ ਦਿੰਦਾ ਹੈ, English with Raman Bhullar Telegram join ਕਰ ਲਿਓ। ਠੀਕ ਹੈ ਜੀ, English with Raman Bhullar Telegram ਜਰੂਰ ਜੁਆਇਨ ਕਰ ਲਿਓ, ਇਹ ਇੰਪੋਰਟੈਂਟ ਹੈ। ਹੁਣ ਇੱਕ ਗੱਲ ਹੋਰ, ਸਭ ਤੋਂ ਇੰਪੋਰਟੈਂਟ ਗੱਲ ਜਿਹੜੀ ਹੈਗੀ ਹੈ ਨਾ, ਉਹ ਇਹ ਹੈ ਆਪਣੇ ਕੋਲੇ ਸਰ, ਕੋਰਸ ਦੇ ਵਿੱਚ ਜਦੋਂ ਜਾਓਗੇ, ਪਬਲਿਸ਼ ਕਦੋਂ ਕਰੋਗੇ ਕੋਰਸ, ਤੇ ਕੋਰਸ ਅਸੀਂ ਲੈ ਕਿਵੇਂ ਸਕਦੇ ਹਾਂ, ਕੋਰਸ ਬਾਏ ਕਿਵੇਂ ਕਰ ਸਕਦੇ ਹਾਂ? ਸਰ ਜਿਹੜਾ ਕੋਰਸ ਹੈ ਨਾ, ਉਹ ਅੱਜ 6 ਵਜੇ, ਅੱਜ 6 ਵਜੇ ਪਬਲਿਕ ਹੋ ਜਾਊਗਾ। ਅੱਜ 6 ਵਜੇ ਕੋਰਸ ਪਬਲਿਕ ਹੋ ਜਾਊਗਾ। ਅੱਜ 6 ਵਜੇ ਹੀ ਤੁਸੀਂ ਆਪਦੀ ਪਹਿਲੀ ਕਲਾਸ ਲਗਾ ਸਕਦੇ ਹੋ। ਪਹਿਲੀ ਕਲਾਸ ਕਿਸ ਦੀ ਰਹਿਣ ਵਾਲੀ ਹੈ ਸਰ? ਪਹਿਲੀ ਕਲਾਸ ਮੇਰੀ ਖੁਦ ਦੀ ਹੋਏਗੀ। ਪਹਿਲੀ ਕਲਾਸ ਇੰਗਲਿਸ਼ ਦੀ ਲਗਾਵਾਂਗੇ ਆਪਾਂ।
ਪਹਿਲੀ ਕਲਾਸ ਮੇਰੀ ਖੁਦ ਦੀ ਹੋਊਗੀ। ਪਹਿਲੀ ਕਲਾਸ ਇੰਗਲਿਸ਼ ਦੀ ਲਗਾਵਾਂਗੇ, ਮੌਕ ਟੈਸਟ ਕਰਾਂਗੇ। ਓਰੀਐਂਟਡ ਟੂ ਕਿਸ ਦੇ ਰਿਗਾਰਡਿੰਗ ਹੋਊਗਾ ਉਹ ਸਰ? ਉਹ ਜੇਲ੍ਹ ਵਾਰਡਨ ਦੇ ਰਿਗਾਰਡਿੰਗ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਟਾਈਮ ਟੇਬਲ ਹੈ, ਡੇਲੀ ਕਲਾਸ ਕਿੰਨੇ ਵਜੇ ਹੋਇਆ ਕਰੂਗੀ, ਉਹ ਤੁਹਾਨੂੰ ਅਪਡੇਟ ਕਰ ਦਿੱਤਾ ਜਾਊਗਾ ਡੇਲੀ ਬਾਈ ਡੇਲੀ। ਪਰ ਅੱਜ ਜਿਹੜੀ ਹੈ ਤੁਸੀਂ 6 ਵਜੇ ਪਹਿਲੀ ਕਲਾਸ ਲਗਾ ਸਕਦੇ ਹੋ। 6 ਵਜੇ ਪਹਿਲੀ ਕਲਾਸ ਲਗਾਉਣੀ ਹੈ ਇੰਗਲਿਸ਼ ਦੀ, ਤੇ ਉਸ ਤੋਂ ਬਾਅਦ ਪਹਿਲਾ ਕੋਰਸ ਹੈ ਜਿਹੜਾ ਉਹ ਬਾਏ ਕਰ ਲੈਣਾ, ਤੇ ਬਾਏ ਕਰਨ ਤੋਂ ਬਾਅਦ ਇਹ ਕੋਰਸ ਹੈ ਜਿਹੜਾ ਤੁਹਾਡੇ ਕੋਲੇ ਆ ਜਾਊਗਾ। ਉਸ ਤੋਂ ਬਾਅਦ ਸਾਰੀ ਡਿਟੇਲ, ਠੀਕ ਹੈ ਜੀ। ਅੱਜ ਦਾ ਜਿਹੜਾ ਇਨੀਸ਼ੀਏਟਿਵ ਹੈ, ਕਮੈਂਟ ਦੇ ਵਿੱਚ ਜਰੂਰ ਕਮੈਂਟ ਕਰਕੇ ਦੱਸਿਓ ਸਰ ਇਨੀਸ਼ੀਏਟਿਵ ਕਿੱਦਾਂ ਦਾ ਲੱਗਿਆ, ਜਾਂ ਇਸ ਚੀਜ਼ ਦੇ ਵਿੱਚ ਕੋਈ ਹੋਰ ਚੀਜ਼ ਇੰਪਰੂਵਮੈਂਟ ਕਰਨ ਦੀ ਲੋੜ ਹੈ, ਜਾਂ ਫਿਰ ਸਰ ਇਹ ਫੀਸ ਜ਼ਿਆਦਾ ਹੈ, ਘੱਟ ਹੈ। ਜਿਵੇਂ ਤੁਹਾਡੇ ਵਿਚਾਰ ਹੋਣਗੇ ਮੇਰੇ ਸਿਰ ਮੱਥੇ ਹੋਣਗੇ। ਜਲਦੀ ਜਲਦੀ ਕਮੈਂਟ ਕਰਕੇ ਦੱਸ ਦਿਓ, ਮੈਂ ਵੇਟ ਕਰ ਰਿਹਾ ਜੀ। ਠੀਕ ਹੈ ਜੀ, ਜਲਦੀ ਜਲਦੀ। ਠੀਕ ਹੈ ਜੀ। ਸਰ ਟਾਈਮਿੰਗ ਕੀ ਹੈ? ਟਾਈਮਿੰਗ ਹੈ ਨਾ ਜਿਹੜੀ ਆਪਣੀ ਸਰ, ਟਾਈਮਿੰਗ ਰਹਿਣ ਵਾਲੀ ਹੈ ਆਪਣੀ ਈਵਨਿੰਗ ਦੇ ਵਿੱਚ ਰਹੂਗੀ। ਟਾਈਮਿੰਗ ਆਪਣੀ ਈਵਨਿੰਗ ਦੇ ਵਿੱਚ ਰਹੂਗੀ, ਟਾਈਮਿੰਗ ਲਾਸਟ ਤੇ ਰਹੂਗੀ। ਠੀਕ ਹੈ ਜੀ। ਹਾਂਜੀ ਸਰ ਜੀ, ਜੁਆਇਨ ਕੀਤਾ ਹੋਇਆ, ਚਲੋ ਠੀਕ ਹੈ ਜੀ, ਬਹੁਤ ਅੱਛੀ ਗੱਲ ਹੈ, ਬਹੁਤ ਅੱਛੀ ਗੱਲ ਹੈ ਜੀ, ਜੁਆਇਨ ਕੀਤਾ ਹੋਇਆ ਤਾਂ ਠੀਕ ਹੈ ਜੀ। ਇੱਕ ਕਮੈਂਟ ਆਇਆ ਜੀ, ਕਹਿੰਦੇ ਬਹੁਤ ਟਾਈਮ ਬਾਅਦ ਆਵਾਜ਼ ਸੁਣਨ ਨੂੰ ਮਿਲੀ। ਮੈਂ ਵੀ ਬਹੁਤ ਟਾਈਮ ਤੋਂ ਬਾਅਦ ਇਹ ਦੇਖਦਾ ਹੁੰਦਾ ਸੀ ਵੀ ਠੀਕ ਹੈ ਵੀ ਇਹ ਚੀਜ਼ ਆਵੇ ਆਪਣੇ ਕੋਲੇ, ਪਰ ਫਾਈਨਲੀ ਆਪਣੇ ਕੋਲੇ ਸਾਰੀਆਂ ਚੀਜ਼ਾਂ ਨੇ, ਐਪ ਵੀ ਆਪਣੀ ਹੈ, ਸਟੂਡੀਓ ਵੀ ਆਪਣਾ, ਆਪਾਂ ਬਹੁਤ ਚੀਜ਼ਾਂ ਅੱਗੇ ਕਰ ਸਕਦੇ ਹਾਂ, ਠੀਕ ਹੈ। ਪਰ ਇਹੀ ਗੱਲ ਹੈ ਵੀ ਸਟੂਡੈਂਟਸ ਦੀ ਆਪਾਂ ਨੂੰ ਪੜ੍ਹਾ ਕੇ ਉਹਨਾਂ ਦਾ ਰਿਜ਼ਲਟ ਲੈਣਾ ਹੀ ਸਭ ਤੋਂ ਵੱਡੀ ਗੱਲ ਹੈ, ਤੇ ਸਪੋਰਟ ਜਿਹੜੀ ਹੁੰਦੀ ਹੈ ਬੰਦੇ ਨੂੰ ਕਿਤੇ ਦੀ ਕਿਤੇ ਪਹੁੰਚਾ ਦਿੰਦੀ ਹੈ, ਤੇ ਮੈਂ ਹੋਪ ਕਰਦਾ ਵੀ ਤੁਹਾਡੀ ਸਪੋਰਟ ਇਦਾਂ ਹੀ ਰਹੂਗੀ, ਠੀਕ ਹੈ ਜੀ। ਤੇ ਇਹ ਵੱਧਦੀ ਜਾਊਗੀ ਦਿਨੋਂ ਦਿਨ, ਇਦਾਂ ਵੀ ਨਹੀਂ ਰਹਿਣੀ ਚਾਹੀਦੀ ਵੀ ਇੱਥੇ ਹੀ ਰਹਿ ਜੇ, ਵੱਧਣੀ ਵੀ ਚਾਹੀਦੀ ਹੈ ਇਹ, ਠੀਕ ਹੈ ਜੀ। ਚਲੋ ਬਹੁਤ ਅੱਛੀ ਗੱਲ। ਐਪ ਵੀ ਕਰ ਲਈ ਡਾਊਨਲੋਡ ਜੀ ਅੰਜਲੀ ਧਾਲੀਵਾਲ, ਬਹੁਤ ਅੱਛੀ ਗੱਲ ਹੈ ਜੀ, ਐਪ ਡਾਊਨਲੋਡ ਕਰ ਲਈ। ਹੁਣ ਫਟਾਫਟ ਜਾਓ, ਐਪ ਡਾਊਨਲੋਡ ਕਰੋ ਤੇ 6 ਵਜੇ ਤੋਂ ਪਹਿਲਾਂ ਜਿਹੜਾ ਕੋਰਸ ਹੈ ਉਸ ਨੂੰ ਕੀ ਕਰੋ ਸਰ, ਉਸ ਕੋਰਸ ਨੂੰ ਪਰਚੇਜ਼ ਕਰੋ ਤੇ ਉਸ ਤੋਂ ਬਾਅਦ ਕਲਾਸਾਂ ਲਗਾਉਣੀਆਂ ਸਟਾਰਟ ਕਰੋ। Thank you.